ਸਤਿ ਸ੍ਰੀ ਅਕਾਲ ਦੋਸਤੋ। ਬਾਈ ਜਿੱਥੇ B F A ਮੇਲਾ ਲੱਗਣਾ ਨਾ ਧਨੌਲੇ ਪਸ਼ੂ ਮੰਡੀ ਦੇ ਵਿੱਚ, ਆਪਾਂ ਅੱਜ ਉੱਥੇ ਪਹੁੰਚੇ ਆ। ਤਾਂ ਪ੍ਰਬੰਧ ਬਾਈ ਕਰੀ ਜਾਂਦੇ ਨੇ ਪੂਰਾ। ਦੇਖੋ ਸਟੋਰੀਆਂ ਸਟੋਰੀਆਂ ਲਾਤੀਆਂ ਬਾਈ, ਤੇ ਬਾਕੀ ਉਧਰ ਲੱਗੀ ਜਾਂਦੀਆਂ ਨੇ ਹਨਾ। ਤੇ ਜਿਹੜੇ ਭਰਾਵਾਂ ਨੇ ਥਾਂ ਰੋਕਿਆ ਸੀ ਜਿਵੇਂ ਆਪਦਾ ਵੀ, ਉਹ ਉੱਥੇ ਆਪਦੀਆਂ ਲਵਾ ਲੈਣਗੇ। ਬਾਕੀ ਬੈਨਰ ਬੂਨਰ ਲਾ ਗਏ ਸਾਰੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਭਰਾਵਾਂ ਨੂੰ।
ਬਾਈ ਨਾਂ ਦੱਸੀ ਪਹਿਲਾਂ ਆਪਦਾ।
ਨਾਮ ਵੀਰ ਜੀ ਪ੍ਰੇਮ ਚੀਮਾ।
ਠੀਕ ਹੈ।
ਹਾਂਜੀ ਵੀਰ।
ਤੇ ਜਿਹੜੀਆਂ ਹੁਣ ਆਹ ਸਟੋਰੀਆਂ ਲੱਗੇ ਨੇ, ਇਹ ਤਾਂ ਇੱਥੇ ਤਾਂ ਆਪਣੇ ਦੁੱਧ ਚ ਬਾਈ ਹੋਊ ਹਨਾ?
ਹਾਂਜੀ, ਦੁੱਧ ਚਵਾਈ ਵਾਲੇ ਨੇ ਜਿਹੜੀਆਂ ਇਹ ਚਾਰ ਤੋਂ ਪੰਜ ਸੈੱਡ ਨੇ, ਇਹ ਕਵਰ ਹੋ ਜਾਣਗੇ ਤੇ ਉਦੋਂ ਬਾਅਦ ਕੈਮਰੇ ਕੂਮਰੇ ਲੱਗਣਗੇ ਚ ਸੱਠ।
ਹੂੰ ਸੱਠ ਕੈਮਰੇ।
ਹਾਂ, ਸੱਠ ਕੈਮਰੇ ਲੱਗਣਗੇ, ਕਿਉਂਕਿ ਪਿਛਲੇ ਸਾਲ ਵੀ ਆਪਾਂ ਜਿਹੜੀ ਚਵਾਈ, ਜਿਹੜੀ ਲੈਬ ਚਵਾਈ ਕਰਵਾਈ ਆ, ਤਾਂ ਉਹ ਕੈਮਰਾ ਨੀਚੇ ਹੀ ਕਰਵਾਈ ਹੈ।
ਹਾਂ,
ਕੋਈ ਕੋਈ ਵੀ ਇਨਸਾਨ ਕੋਈ ਚਲੋ ਕਿਸੇ ਵੀ ਤਰ੍ਹਾਂ ਦਾ ਹੁੰਦਾ ਵੀ ਕੋਈ ਧੋਖਾਧੜੀ ਵਾਲਾ ਕੰਮ ਨਾ ਹੋਵੇ, ਹਨਾ ਵੀਰੇ।
ਠੀਕ ਹੈ, ਹਾਂ। ਹੂੰ ਹੂੰ ਪਿਛਲੀ ਵਾਰ ਵੀ ਸਾਫ ਸੁਥਰਾ ਮੇਲਾ ਹੋਇਆ।
ਹਾਂ, ਜਦ ਵੱਲੋਂ ਕੋਸ਼ਿਸ਼ ਹੁੰਦੀ ਹੈ ਸਾਡੀ ਤਾਂ ਅਸੀਂ ਵੱਧੋ ਵੱਧ ਇਹ ਚੀਜ਼ ਤੇ ਜ਼ੋਰ ਲਾਉਂਦੇ ਹਾਂ ਵੀ ਮੇਲਾ ਸਾਫ ਸੁਥਰਾ ਹੋਵੇ ਸਭ ਤੋਂ।
ਹੂੰ ਠੀਕ ਹੈ। ਤੇ ਬਾਕੀ ਮੱਝਾਂ ਕਦ ਕਿੱਦੇ ਆਉਣ ਲੱਗ ਜਾਣਗੀਆਂ, ਕਿਹੜੀ ਤਰੀਕ ਨੂੰ ਇੱਥੇ?
ਮੱਝਾਂ ਵੀਰ ਜੀ ਚੌਵੀ ਤੇ ਪੱਚੀ ਤਰੀਕ ਨੂੰ ਮੱਝਾਂ ਜਿਹੜੀਆਂ ਦੁੱਧ ਚੁਆਈ ਵਾਲੀਆਂ ਮੱਝਾਂ ਨੇ ਚੌਵੀ ਤੇ ਪੱਚੀ ਤਰੀਕ ਨੂੰ ਵੀਰ ਜੀ ਆਉਣ ਲੱਗ ਜਾਣਗੀਆਂ ਆਪਣੀਆਂ।
ਚੌਵੀ ਤੇ ਪੱਚੀ ਤਰੀਕ ਨੂੰ।
ਹਾਂ, ਬਾਕੀ ਆਪਣਾ ਜਿਹੜਾ ਉਦੋਂ ਬਾਅਦ ਬੱਕਰੀਆਂ ਤੇ ਸਾਹੀਵਾਲ ਗਾਵਾਂ ਮੁਰਗਿਆਂ ਦੇ ਤੇ ਹਾਂ ਵੀਰੇ, ਤੇ ਉਹ ਤੀਹ ਤਰੀਕ ਦਾ ਵੀਰੇ, ਯਾਨੀ ਕਿ ਤੀਹ ਤਰੀਕ ਉਨੱਤੀ ਤਰੀਕ ਨੂੰ ਐਂਟਰੀ ਹੋ ਜੂਗੀ ਤੇ ਤੀਹ ਨੂੰ ਸਵੇਰੇ ਵੀ ਕਰਾ ਸਕਦਾ ਉਹਦਾ ਅੱਠ ਵਜੇ ਤੋਂ ਨੌ ਵਜੇ ਤੋਂ ਪਹਿਲਾਂ ਪਹਿਲਾਂ, ਹਨਾ, ਅੱਠ ਵਜੇ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਤੀਹ ਤਾਂ ਇੱਕ ਦੋ ਤਿੰਨ ਚਾਰ ਦਿਨਾਂ ਦਾ ਇਤਕੀ ਵੀਰੇ, ਇੱਕ ਦਿਨ ਵਧਾਤਾ ਵੀਰ ਜੀ।
ਹੂੰ ਮੁਰਗਿਆਂ ਦਾ ਵੀ ਆ? ਅੱਛਾ, ਤੀਹ ਦਾ। ਹਾਂ, ਤੇ ਇੱਕ ਤਰੀਕ ਤੱਕ ਚੱਲੂ ਆਪਣਾ ਮੇਲਾ। ਠੀਕ ਹੈ। ਲਓ ਵੀ, ਤੇ ਬਾਕੀ ਤੁਸੀਂ ਪ੍ਰਬੰਧ ਦੇਖ ਲਓ, ਪ੍ਰਬੰਧ ਬਾਈ ਕਰੀ ਜਾਂਦੇ ਨੇ ਸਾਰਾ। ਇਧਰ ਸਫਾਈ ਵੀ ਕਰੀ ਜਾਂਦੇ ਨੇ, ਟਰੈਕਟਰ ਚੱਲੀ ਜਾਂਦਾ। ਤੇ ਬਾਕੀ ਆਹ ਦੇਖੋ ਇੱਥੇ ਹੋਣੀ ਆ ਦੁੱਧ ਚ ਬਾਈ ਜਿਹੜੀ ਸਾਰੀ ਹੋਣੀ ਆ। ਤਾਂ ਪਹਿਲਾਂ ਵੀ ਆਪਾਂ ਦਿਖਾਇਆ ਬਾਈ, ਉਦੋਂ ਪਿਛਲੀ ਵਾਰ ਆਪਾਂ ਲਾਈਵ ਕਰਦੇ ਹੁੰਦੇ ਸੀ, ਇੱਥੇ ਮੱਝਾਂ ਦੀ ਚਵਾਈ ਹੁੰਦੀ ਆ। ਤਾਂ ਪ੍ਰਬੰਧ ਸਾਰੇ ਓਕੇ ਹੋ ਗਏ। ਤੇ ਇੱਧਰ ਹੁਣ ਆਹ ਹੋਰ ਤੰਬੂ ਜਿਹੜੇ ਲਾਈ ਜਾਂਦੇ ਨੇ, ਮੰਨ ਕੇ ਚੱਲ ਜਿਹੜੇ ਸਟੋਰੀਆਂ ਜਿਵੇਂ ਬਿਊਟੀ ਕਾਲੀਆਂ ਮੱਝਾਂ ਆਉਣਗੀਆਂ ਜਾਂ ਝੋਟੇ ਆਉਣਗੇ ਉਹਨਾਂ ਦੀ ਉੱਧਰ। ਤੇ ਇਹ ਇਹ ਸਪੈਸ਼ਲ ਆ ਜਿਹੜਾ ਇਹ ਸਾਰਾ ਦੁੱਧ ਚਵਾਈ ਵਾਲਾ ਕੰਮ ਆ ਇੱਥੇ। ਜਿੰਨੇ ਪੰਜ ਸੈੱਟ ਨੇ, ਪੰਜ ਦੇ ਪੰਜੇ। ਇਹ ਫਿਰ ਆਪਣੇ ਗ੍ਰੇਡਡ ਤੇ ਮੂਰਾ ਤੇ ਨੀਲੀ ਰਾਵੀ ਤਿੰਨ ਹੀ ਨੇ।
ਹਾਂਜੀ ਹਾਂ
ਠੀਕ ਹੈ, ਇਹ ਤਿੰਨ ਹੀ ਪਾ ਸਕਦੇ ਆ ਨਾ।
ਹਾਂ,
ਇਹ ਜਿਵੇਂ ਦੋ ਦੰਦ ਹੋ ਗਈ, ਚਾਰ ਦੰਦ, ਇਹ ਐ ਅਲੱਗ-ਅਲੱਗ ਨੇ।
ਇਹ ਬਿਊਟੀ 'ਚ ਵੀ ਆਉਣਗੇ ਵੀਰੇ, ਦੁੱਧ ਚਵਾਈ 'ਚ ਵੀ ਆਉਣਗੇ, ਸਾਰੇ ਤਰ੍ਹਾਂ ਦੀ ਆਉਣਗੇ ਹਨਾ।
ਹੂੰ ਅੱਛਾ, ਵੀ ਜਿਵੇਂ
ਬਾਕੀ ਤੁਹਾਨੂੰ ਅਸੀਂ ਪੋਸਟਰ ਦੇ ਦਾਂਗੇ, ਤੁਸੀਂ ਉਹ ਮੂਹਰੇ ਲਾ ਦਿਓ, ਕਿਉਂਕਿ ਜਿਹੜੇ ਤੁਹਾਡੇ ਜਾਣ ਪਛਾਣ ਵਾਲੇ ਭਰਾ ਭਰਾ ਨੇ ਉਹ ਸਾਰੇ ਉਹਨਾਂ ਨੂੰ ਤੁਹਾਨੂੰ ਪਤਾ ਲੱਗ ਜੇ ਸਾਰੇ ਭਰਾਵਾਂ ਨੂੰ ਉਹ ਚੀਜ਼ ਦਾ।
ਹੂੰ ਠੀਕ ਹੈ। ਤੇ ਬਾਕੀ ਬਾਈ ਪੂਰੇ ਤਾਕੜੇ ਬਰੀਡਰ ਬੰਦੇ ਪਹੁੰਚਦੇ ਹੁੰਦੇ ਆ ਇੱਥੇ ਮੇਲੇ ਦੇ ਵਿੱਚ।
ਹਾਂ, ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਵੀਰ ਜੀ ਜ਼ਰੂਰ ਪਹੁੰਚੋ, ਮੇਲੇ ਦੀਆਂ ਰੌਣਕਾਂ ਵਧਾਓ ਸਾਰੇ ਭਰਾ ਆ ਕੇ, ਤਾਂ ਮੇਲੇ ਦਾ ਆਨੰਦ ਮਾਰੋ, ਪਰਿਵਾਰ ਸਮੇਤ ਆਓ, ਕਿਸੇ ਤਰ੍ਹਾਂ ਦੀ ਉਰੇ ਕੋਈ ਦਿੱਕਤ ਨਹੀਂ ਹੈਗੀ।
ਹੂੰ ਹਾਂ ਠੀਕ ਹੈ। ਆਹ ਦੇਖੋ ਸਾਫ ਸਫਾਈ ਕਰੀ ਜਾਂਦੇ ਨੇ ਇੱਧਰ ਬਾਈ, ਤੇ ਬੰਦੇ ਲਾਏ ਹੋਏ ਨੇ ਇਹਨਾਂ ਦੇ। ਤੇ ਆਉਣ ਵਾਲੇ ਮੰਨ ਕੇ ਚੱਲੋ ਥੋੜੇ ਦਿਨਾਂ ਨੂੰ ਇੱਥੇ ਐਂ ਪੂਰੇ ਘੈਂਟ ਪ੍ਰਬੰਧ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਜਿੰਨੇ ਭਰਾਵਾਂ ਨੇ ਜਿਹੜਿਆਂ ਨੇ ਮੱਝਾਂ ਆਪਦੀਆਂ ਇੰਟਰ ਹਜੇ ਤੱਕ ਨਹੀਂ ਕਰਾਈਆਂ, ਤਾਂ ਉਹ ਪਹਿਲਾਂ ਤਾਂ ਇੰਟਰ ਕਰਾ ਲਓ। ਆਹ ਦੇਖੋ ਜਿੰਨਾ ਜਿੰਨਾ ਨੇ ਇੰਟਰ ਕਰਾ ਲੀਆਂ, ਉਹ ਆਪਦੇ ਪੋਸਟਰ ਇੱਥੇ ਲਾ ਗਏ ਬਾਈ।
ਆਹ ਦੇਖੋ, ਆਹ ਲੱਗੇ ਪਏ ਨੇ। ਤੇ ਬਾਕੀ ਆਪਾਂ ਪਿੰਦੀ ਬਾਈ ਦਾ ਨੰਬਰ ਦਵਾਂਗੇ, ਤਾਂ ਪਿੰਦੀ ਨਾਲ ਵੀ ਗੱਲਬਾਤ ਕਰ ਸਕਦੇ ਹੋ। ਤੇ ਇਹੀ ਜਾਣਕਾਰੀ ਤੁਹਾਨੂੰ ਦੇਣੀ ਸੀ ਵੀ ਜਿਹੜੇ ਪ੍ਰਬੰਧ ਆ ਉਹ ਸ਼ੁਰੂ ਹੋ ਚੁੱਕੇ ਨੇ, ਇੱਕ ਅੱਧੇ ਦਿਨ ਚ ਕੰਪਲੀਟ ਹੋ ਕੇ ਆ ਮੱਝਾਂ ਆਉਣ ਲੱਗ ਜਾਣਗੀਆਂ ਚੌਵੀ ਤਰੀਕ ਨੂੰ। ਧੰਨਵਾਦ ਸਾਰੇ ਵੀਰਾਂ।